ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਆਪਣੀ ਨਵੀਂ ਵੀਡੀਓ 'ਚ ਤੇ ਅੱਜ ਮੌਸਮ ਵੀ ਠੰਡਾ ਤੇ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ, ਜੋ ਕਿ ਦੋਰਾਹਾ ਸ਼ਹਿਰ ਦੇ ਕੋਲੇ ਪੈਂਦਾ ਗੁਰਦੁਆਰਾ ਸਾਹਿਬ। ਤੇ ਵੀਡੀਓ 'ਚ ਬਣੇ ਰਹੋ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਇੱਕ ਗੱਲ ਹੋਰ, ਅੱਜ ਗੁਰੂ ਰਾਮਦਾਸ ਜੀ ਦਾ ਜੋਤੀ ਜੋਤੀ ਜੋਤ ਦਿਵਸ ਆ ਤੇ ਚੱਲਦੇ ਹਾਂ, ਅੱਜ ਸੰਗਤ ਵੀ ਆਈ ਹੋਣੀ ਆ ਉੱਥੇ, ਕਰਾਉਂਦੇ ਆ ਦਰਸ਼ਨ ਤੁਹਾਨੂੰ। ਤੇ ਅੱਜ ਮੌਸਮ ਵੀ ਠੰਡਾ ਆ, ਵੈਸੇ ਮੀਂਹ ਤਾਂ ਪੈਂਦਾ ਸੀਗਾ, ਹੁਣ ਤਾਂ ਰੁਕ ਗਿਆ ਮੀਂਹ, ਪਹਿਲਾਂ ਕਾਫੀ ਮੀਂਹ ਪੈਂਦਾ ਸੀ। ਤੇ ਚਲੋ ਪਹਿਲਾਂ ਪਲਾਨ ਤਾਂ ਕੈਂਸਲ ਸੀਗਾ ਵੀ ਅੱਜ ਨਹੀਂ ਜਾ ਹੋਣਾ, ਤੇ ਵੈਸੇ ਮੀਂਹ ਰੁਕ ਗਿਆ। ਚੱਲਦੇ ਹਾਂ ਆਪਾਂ, ਕਰਾਉਂਦੇ ਹਾਂ ਦਰਸ਼ਨ, ਬਣੇ ਰਹੋ ਵੀਡੀਓ 'ਚ ਸਾਰੇ।
ਹਾਂਜੀ, ਹੁਣ ਆਪਾਂ ਆ ਗਏ ਨਹਿਰ 'ਤੇ। ਇਹ ਮੇਨ ਨਹਿਰ ਜਾਂਦੀ ਹੈ ਦੋਰਾਹੇ ਸਾਈਡ ਨੂੰ, ਇੱਕ ਦੋਰਾਹੇ ਨੂੰ ਨਿਕਲ ਜਾਂਦੀ ਆ ਅਤੇ ਇੱਕ ਲੈ ਨਿਕਲ ਜਾਂਦੀ ਹੈ ਲੁਧਿਆਣੇ ਨੂੰ ਅਤੇ ਇੱਕ ਨਿਕਲ ਜਾਂਦੀ ਹੈ ਨਹਿਰ ਰਾੜਾ ਸਾਹਿਬ ਵੱਲ ਨੂੰ। ਤਿੰਨ ਨਹਿਰਾਂ ਇੱਥੇ ਆ ਕੇ ਪਾੜ ਜਾਂਦੀਆਂ ਨੇ ਗੁਰਥਲੀ ਦੇ ਪੁਲ 'ਤੇ। ਪਹਿਲਾਂ ਆਪਾਂ ਗੁਰਥਲੀ ਦੇ ਪੁਲ 'ਤੇ ਪਹੁੰਚਾਂਗੇ ਅਤੇ ਇੱਧਰ ਦੇਖੋ ਪੂਰਾ ਨਹਿਰਾਂ ਦਾ ਪਾਣੀ ਦਾ ਪੂਰਾ ਫੁੱਲ ਆ ਕੰਮ, ਇਹ ਨਹੀਂ ਪਤਾ ਕਦੋਂ ਟੁੱਟ ਜਾਣ। ਅਜੇ ਤਾਂ ਪੂਰਾ ਫੁੱਲ ਛੱਡਿਆ ਨਹੀਂ ਪਾਣੀ, ਜਦੋਂ ਪੂਰਾ ਫੁੱਲ ਛੱਡਤਾ ਪਾਣੀ ਅਤੇ ਉਹਦਾ ਕੰਮ ਇੱਧਰ ਖਰਾਬ ਹੋ ਜਾਣਾ ਪੂਰਾ। ਆਲੇ ਦੁਆਲੇ ਪਿੰਡ ਨੇ ਇੱਧਰ ਨਾਲ ਨਾਲ ਲੱਗਦੇ। ਰੱਬ ਕਰੇ ਮੀਂਹ ਬੰਦ ਹੋ ਜਾਵੇ ਤਾਂ ਵਧੀਆ ਗੱਲ ਆ, ਨਹੀਂ ਤਾਂ ਔਖਾ ਹੋ ਜਾਣਾ ਬਹੁਤ ਜ਼ਿਆਦਾ, ਹੜ੍ਹਾਂ ਵਾਲੇ ਹਾਲਾਤ ਹੋ ਜਾਣੇ ਆ। ਲਗਾਤਾਰ ਹੀ ਪੈ ਰਿਹਾ ਮੀਂਹ, ਕਿੰਨੇ ਦਿਨ ਹੋ ਗਏ। ਅਤੇ ਅੱਜ ਵੀ ਮੇਰੀ ਸਲਾਹ ਸੀ, ਮੈਂ ਕਿਹਾ ਚੱਲ ਵੀ ਹਜੇ ਕੈਂਸਲ ਕਰ ਦਿੰਦੇ ਹਾਂ ਅਤੇ ਗੁਰਦੁਆਰਾ ਸਾਹਿਬ ਜਾਣ ਨੂੰ, ਮੀਂਹ ਪੈਂਦੇ ਨੇ ਹਾਲੇ। ਚੱਲ ਅੱਜ ਮੀਂਹ ਹਟਿਆ ਸੀ, ਮੇਰੇ ਕੋਲ ਵੀ ਟਾਈਮ ਸੀ, ਮੈਂ ਕਿਹਾ ਚੱਲ ਚੱਲਦੇ ਹਾਂ, ਅੱਜ ਬਲੌਗ ਬਣਾਉਂਦੇ ਹਾਂ। ਅਤੇ ਹੁਣ ਆਪਾਂ ਪਹੁੰਚ ਗਏ ਆ ਗੁਰਥਲੀ ਦੇ ਪੁਲ 'ਤੇ, ਜਿਹੜਾ ਤੁਹਾਨੂੰ ਦਿਖਾ ਰਿਹਾ ਸੀ, ਕਹਿ ਰਿਹਾ ਸੀ ਕਿ ਮੈਂ ਇੱਧਰ ਤਿੰਨ ਨਹਿਰਾਂ ਪਾੜਦੀਆਂ ਨੇ ਇੱਥੇ ਆ ਕੇ। ਇੱਕ ਆਹ ਰਾੜਾ ਰਾੜਾ ਸਾਹਿਬ ਨੂੰ ਨਿਕਲ ਜਾਂਦੀ ਹੈ ਅਤੇ ਇੱਕ ਨਿਕਲ ਜਾਂਦੀ ਇੱਧਰ ਆਪਣੇ ਪਿੰਡਾਂ ਵੱਲ ਨੂੰ ਅਤੇ ਇੱਕ ਲੁਧਿਆਣੇ ਸਾਈਡ ਨੂੰ ਨਿਕਲ ਜਾਂਦੀ। ਅਤੇ ਹੁਣ ਆਪਾਂ ਜਾ ਰਹੇ ਹਾਂ ਰੋਡੋ ਰੋਡ, ਸਿੱਧਾ ਮੇਨ ਰੋਡ। ਇਹ ਰੋਪੜ ਨੂੰ ਨਿਕਲ ਜਾਂਦਾ ਅਨੰਦਪੁਰ ਸਾਹਿਬ ਨੂੰ ਅਤੇ ਅੱਗੇ ਜਾ ਕੇ ਆਪਾਂ ਦਿੱਲੀ ਵਾਲਾ ਰੋਡ ਫੜਨਾ ਹੈ, ਦਿੱਲੀ ਅਤੇ ਲੁਧਿਆਣੇ ਨੂੰ ਜਾਂਦਾ ਜਿਹੜਾ main road N H four. ਅਤੇ ਉਹ ਮੇਨ ਰੋਡ ਉੱਤੇ ਗੁਰਦੁਆਰਾ ਸਾਹਿਬ ਆ, ਪਾਤਸ਼ਾਹੀ ਛੇਵੀਂ ਮੰਜੀ ਸਾਹਿਬ ਗੁਰਦੁਆਰਾ। ਅਤੇ ਕੋਲੇ ਪਿੰਡ ਪੈਂਦੇ ਆ, ਬੀਜਾ ਪੈਂਦਾ ਕੋਲੇ ਅਤੇ ਹੋਰ ਵੀ ਪਿੰਡ ਪੈਂਦੇ ਆ ਅਤੇ ਨਾਲ ਦੋਰਾਹਾ ਸ਼ਹਿਰ ਲੱਗਦਾ ਕੋਲੇ। ਅਤੇ ਹਾਲੇ ਤਾਂ ਮੀਂਹ ਰੁਕਿਆ ਹੋਇਆ, ਮੀਂਹ ਪਵੇ ਨਾ ਬਸ, ਆਪਾਂ ਦਰਸ਼ਨ ਕਰਕੇ ਆ ਜਾਈਏ ਘਰੇ, ਨਾਲੇ ਤੁਹਾਡੇ ਕਰਾ ਦਈਏ ਸਾਰਿਆਂ ਦੇ। ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਾਇਆ ਹੋਇਆ, ਦਿਖਾਉਂਦੇ ਹਾਂ ਜਾ ਕੇ, ਪਹੁੰਚ ਗਏ। ਅਤੇ।
ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਦੇ ਕੋਲੇ ਬਿਲਕੁਲ। ਆਹ ਸਾਹਮਣੇ ਸਾਈਨ ਬੋਰਡ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਮੰਜੀ ਸਾਹਿਬ। ਤੇ ਇੱਥੋਂ ਆਪਾਂ ਸਿੱਧਾ ਜਾਵਾਂਗੇ, ਸਿੱਧਾ ਜਾ ਕੇ ਆਪਾਂ ਰਾਈਟ ਸਾਈਡ ਮੁੜ ਜਾਂਗੇ। ਸਾਹਮਣੇ ਗੁਰਦੁਆਰਾ ਸਾਹਿਬ ਦਿਖ ਰਿਹਾ, ਕਰੋ ਦਰਸ਼ਨ, ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ। ਇਹ ਸਾਹਮਣੇ ਵਾਲਾ ਰੋਡ ਨਿਕਲ ਜਾਂਦਾ ਦਿੱਲੀ ਵੱਲ ਨੂੰ। ਤੇ ਹੁਣ ਆਪਾਂ ਆ ਗਏ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਇੱਧਰ ਗੱਡੀਆਂ ਦੀ ਪਾਰਕਿੰਗ ਆ, ਇੱਧਰ ਮੋਟਰਸਾਈਕਲਾਂ ਦੀ ਪਾਰਕਿੰਗ ਆ। ਤੇ ਸੰਗਤ ਅੱਜ ਆਈ ਆ ਬਹੁਤ, ਕਿਉਂਕਿ ਅੱਜ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਜੋਤੀ ਦਿਵਸ ਵੀ ਸੀ। ਇਹ ਕਾਰ ਸੇਵਾ ਵਾਲੀਆਂ ਗੱਡੀਆਂ ਨੇ ਇੱਧਰ ਘੁੰਮਦੀਆਂ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਆਹ ਮੇਨ ਗੇਟ ਦੀ ਐਂਟਰੀ ਆ ਗੁਰਦੁਆਰਾ ਸਾਹਿਬ ਦੀ। ਅੱਗਿਓਂ ਘੋੜੇ ਬਣਾਏ ਨੇ ਗੁਰੂ ਸਾਹਿਬ ਦੇ ਤੇ ਨਾਲ ਸਿੰਘ ਖੜ੍ਹੇ ਨੇ। ਬਹੁਤ ਸੋਹਣਾ ਲੱਗ ਰਿਹਾ ਇੱਧਰ ਦਰਬਾਰ ਸਾਹਿਬ, ਇੱਧਰੋਂ ਐਂਟਰੀ ਤੋਂ। ਨਾਲ ਹੀ ਰੋਡ ਜਾਂਦਾ, ਫਲਾਈਓਵਰ ਨਿਕਲ ਜਾਂਦਾ। ਹੁਣ ਚੱਲਦੇ ਹਾਂ ਆਪਾਂ ਅੱਗੇ ਨੂੰ, ਕਰਦੇ ਹਾਂ ਦਰਸ਼ਨ ਅੰਦਰ ਜਾ ਕੇ, ਹੱਥ ਮੂੰਹ ਧੋ ਕੇ। ਹੁਣ ਆਪਾਂ ਆ ਗਏ ਅੰਦਰ, ਚੱਲਦੇ ਹਾਂ ਹੁਣ ਦਰਬਾਰ ਸਾਹਿਬ ਨੂੰ ਸਿੱਧਾ। ਤੇ ਇੱਧਰਲੇ ਪਾਸੇ ਵੀ ਸਾਰਾ ਗਰੀਨਰੀ ਹੈ, ਇੱਧਰਲੇ ਪਾਸੇ ਵੀ ਗਰੀਨਰੀ ਹੈ, ਦੋਵੇਂ ਪਾਸੇ ਪੂਰੇ ਦਰਖਤ ਹੀ ਦਰਖਤ ਲਾਏ ਨੇ। ਸਾਹਮਣੇ ਖੇਤ ਨੇ ਇੱਧਰ, ਸਾਹਮਣੇ ਖੁੱਲ੍ਹਾ ਹੀ ਆ ਦੂਸਰੀ ਸਾਈਡ, ਕੋਈ ਇੱਧਰ ਬਾਊਂਡਰੀ ਨਹੀਂ ਮਾਰੀ, ਖੁੱਲ੍ਹਾ ਹੀ ਆ ਹਿਸਾਬ ਕਿਤਾਬ ਸਾਰਾ। ਤੇ ਪਹਿਲਾਂ ਆਪਾਂ ਜਾ ਕੇ ਜੋੜੇ ਜਮ੍ਹਾਂ ਕਰਾਵਾਂਗੇ, ਜੋੜੇ ਜਮ੍ਹਾਂ ਕਰਾ ਕੇ ਫਿਰ ਆਪਾਂ ਦਰਬਾਰ ਸਾਹਿਬ ਦੇ ਅੰਦਰ ਚੱਲਾਂਗੇ। ਤੇ ਪੁੱਛ ਲਾਂਗੇ, ਪਰਮਿਸ਼ਨ ਹੋਈ ਤਾਂ ਅੰਦਰ ਵੀਡੀਓ ਬਣਾ ਲਾਂਗੇ, ਨਹੀਂ ਫਿਰ ਬਾਹਰੋਂ ਬਾਹਰੋਂ ਬਣਾ ਲਾਂਗੇ ਵੀਡੀਓ। ਆਹ ਬੈਕ ਸਾਈਡ ਆ ਜੋ ਮੇਨ ਗੇਟ ਦੀ ਐਂਟਰੀ ਸੀ, ਉਹਦੇ ਅੰਦਰ ਸਾਈਡ ਦੀ ਵੀ ਸਾਰੀ ਵੀਡੀਓ ਆ ਇਹ। ਤੇ ਸਾਹਮਣੇ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਮੀਰੀ ਪੀਰੀ ਦੇ ਮਾਲਕ ਪਾਤਸ਼ਾਹੀ ਛੇਵੀਂ ਸ੍ਰੀ ਧੰਨ ਧੰਨ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ। ਤੇ ਬਹੁਤ ਇਤਿਹਾਸਕ ਸਥਾਨ ਆ ਜੀ, ਦੂਰੋਂ ਦੂਰੋਂ ਸੰਗਤਾਂ ਆ ਕੇ ਇੱਥੇ ਦਰਸ਼ਨ ਕਰਦੀਆਂ, ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਆਪਾਂ ਬਾਕੀ ਸਾਰਾ ਇਤਿਹਾਸ ਵੀਡੀਓ 'ਚ ਦਿਖਾ ਦੇਣਾ, ਤੁਸੀਂ ਵੀਡੀਓ ਰੋਕ ਕੇ ਆਪ ਪੜ੍ਹ ਲਿਓ। ਤੇ ਕਰੋ ਦਰਸ਼ਨ। ਸਾਹਮਣੇ ਜੋੜਾ ਘਰ ਆ ਤੇ ਨਿਸ਼ਾਨ ਸਾਹਿਬ ਮੀਰੀ ਪੀਰੀ ਦੇ ਮਾਲਕ ਪਾਤਸ਼ਾਹੀ ਛੇਵੀਂ। ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ। ਹੁਣ ਕਰੋ ਦਰਸ਼ਨ ਇਤਿਹਾਸ ਦੇ।
ਸਾਹਮਣੇ ਜੋੜਾ ਘਰ ਤੇ ਇੱਥੇ ਜੋੜੇ ਜਮ੍ਹਾਂ ਕਰਾ ਕੇ ਆਪਾਂ ਹੁਣ ਅੰਦਰ ਚੱਲਦੇ ਹਾਂ। ਤੇ ਆ ਗਿਆ ਮੇਨ ਸਥਾਨ ਗੁਰਦੁਆਰਾ ਮੰਜੀ ਸਾਹਿਬ। ਅੰਦਰ ਨਹੀਂ ਆਪਾਂ ਵੀਡੀਓ ਬਣਾਉਣੀ, ਅੰਦਰ ਆਪਾਂ ਉਹਨਾਂ ਨੇ ਮਨਾ ਕਰਤਾ, ਕਹਿੰਦੇ ਵੀਡੀਓ ਨਹੀਂ ਬਣਾਉਣੀ, ਆਪਾਂ ਨਹੀਂ ਬਣਾਉਂਦੇ ਅੰਦਰੋਂ ਵੀਡੀਓ, ਬਾਹਰੋਂ ਬਾਹਰੋਂ ਸ਼ੂਟ ਕਰਾਂਗੇ ਸਾਰੀ ਵੀਡੀਓ। ਕਰੋ ਦਰਸ਼ਨ ਜੀ ਗੁਰਦੁਆਰਾ ਸਾਹਿਬ ਦੇ। ਤੇ ਆਹ ਸਾਰਾ ਬਾਹਰਲਾ ਵਿਊ ਆ ਗੁਰਦੁਆਰਾ ਸਾਹਿਬ ਦਾ। ਸਾਹਮਣੇ ਪਾਰਕ ਗੱਡੀਆਂ ਦੇ, ਮੋਟਰਸਾਈਕਲਾਂ ਦੀ, ਤੇ ਸਾਹਮਣੇ ਲੰਗਰ ਸਾਹਿਬ ਬਣਿਆ ਹੋਇਆ, ਲੰਗਰ ਹਾਲ ਉੱਧਰ ਪਾਰਕਿੰਗ ਦੇ ਨਾਲ ਹੀ ਬੈਕ ਸਾਈਡ। ਸਾਹਮਣੇ ਲੰਗਰ ਹਾਲ ਆ। ਗੁਰਦੁਆਰਾ ਦੇ ਬੈਕ ਸਾਈਡ ਹੀ ਸਰੋਵਰ ਸਾਹਿਬ ਆ, ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਆਹ ਮੈਨੂੰ ਚੀਜ਼ ਬਹੁਤ ਵਧੀਆ ਲੱਗਦੀ ਆ, ਹਰ ਇੱਕ ਗੁਰਦੁਆਰਾ ਸਾਹਿਬ 'ਚ ਗਰੀਨਰੀ ਪੂਰੀ ਫੁੱਲ ਆ, ਪੂਰੀ ਮੇਨਟੇਨ ਕਰਕੇ ਰੱਖੀ ਹੋਈ ਆ। ਇਹ ਚੀਜ਼ ਬਹੁਤ ਸੋਹਣੀ ਆ ਦੇਖਣ ਨੂੰ ਲੱਗਦੀ ਹੈ। ਆਹ ਸਾਹਮਣੇ ਪਾਰਕ ਆ ਜਾਂਦੀ ਹੈ ਤੇ ਨਾਲ ਹੀ ਲੰਗਰ ਆ ਜਾਂਦਾ, ਲੰਗਰ ਹਾਲ। ਤੇ ਆਹ ਆਪਾਂ ਪਹੁੰਚ ਗਏ ਆ ਸਰੋਵਰ ਸਾਹਿਬ ਦੇ ਕੋਲੇ। ਆ ਗਿਆ ਸਰੋਵਰ ਸਾਹਿਬ ਬੈਕ ਸਾਈਡ ਗੁਰਦੁਆਰਾ ਸਾਹਿਬ ਦੇ। ਤੇ ਬਹੁਤ ਸੋਹਣਾ ਸਰੋਵਰ ਸਾਹਿਬ ਆ, ਸਾਹਮਣੇ ਵਿਊ ਪੂਰਾ ਘੈਂਟ ਗੱਲਬਾਤ ਆ ਪੂਰੀ। ਕਰੋ ਦਰਸ਼ਨ, ਵੀਡੀਓ ਚੰਗੀ ਲੱਗੇ ਸ਼ੇਅਰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ।